ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਸਾਡੇ YouTube channel ਦੇ ਉੱਤੇ। ਜੇਕਰ ਸਾਡੇ ਚੈਨਲ ਉੱਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ Subscribe ਕਰ ਲਿਓ। ਹੁਣ ਗੱਲ ਕਰਦੇ ਹਾਂ ਜੀ ਕੈਨੇਡਾ ਦੇ ਵਿੱਚੋਂ ਵੱਡੀ ਅਪਡੇਟ ਦੀ। ਜਿਵੇਂ ਕਿ ਕੈਨੇਡਾ ਦੇ ਵਿੱਚ ਹੁਣ ਕੈਨੇਡਾ ਡੇ ਆਉਣ ਵਾਲਾ ਹੈ, ਜੋ ਕਿ ਪਹਿਲੀ ਜੁਲਾਈ ਨੂੰ ਕੈਨੇਡਾ ਦੇ ਵਿੱਚ ਮਨਾਇਆ ਜਾਂਦਾ ਹੈ ਅਤੇ ਇਹ ਕੈਨੇਡਾ ਦਾ ਆਜ਼ਾਦੀ ਦਿਹਾੜਾ ਹੈ। ਇਸੇ ਗੱਲ ਦਾ ਫਾਇਦਾ ਬਹੁਤ ਸਾਰੇ ਪੰਜਾਬੀ ਏਜੰਟਾਂ ਦੇ ਵੱਲੋਂ ਕਈ ਸਾਲਾਂ ਤੋਂ ਚੁੱਕਿਆ ਜਾ ਰਿਹਾ ਹੈ। ਉਹ ਕਹਿੰਦੇ ਸਨ ਕਿ ਕੈਨੇਡਾ ਡੇ, ਜੋ ਕਿ ਕੈਨੇਡਾ ਦੀ ਆਜ਼ਾਦੀ ਦਾ ਦਿਹਾੜਾ ਹੈ, ਅਤੇ ਜੇਕਰ ਤੁਸੀਂ ਇਸ ਦਿਨ ਤੇ ਵੀਜ਼ਾ ਅਪਲਾਈ ਕਰਦੇ ਹੋ ਤਾਂ ਤੁਹਾਡੇ ਵੀਜ਼ਾ ਆਉਣ ਦੇ ਕਾਫੀ ਜ਼ਿਆਦਾ ਚਾਂਸ ਬਣ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਦੌਰਾਨ ਵੀਜ਼ਾ ਅਪਲਾਈ ਕਰਨ ਵਾਲਿਆਂ ਨੂੰ ਕਾਫੀ ਜ਼ਿਆਦਾ ਸਕਸੈਸ ਰੇਟ ਹਾਈ ਸੀ ਅਤੇ ਉਸ ਸਮੇਂ ਵੀਜ਼ੇ ਵੀ ਕਾਫੀ ਜ਼ਿਆਦਾ ਮਿਲਦੇ ਰਹੇ, ਜਿਸ ਦੇ ਕਾਰਨ ਬਹੁਤ ਸਾਰੇ ਪੰਜਾਬੀਆਂ ਦੇ ਕੈਨੇਡਾ ਡੇ ਤੇ ਵੀਜ਼ੇ ਅਪਰੂਵ ਵੀ ਹੁੰਦੇ ਰਹੇ। ਪਰ ਇਸ ਦੌਰਾਨ ਜਿਹੜਾ ਹੁਣ ਸਾਲ ਦੋ ਹਜ਼ਾਰ ਚੌਵੀ ਅਤੇ ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਪੱਚੀ ਸ਼ੁਰੂਆਤ ਹੋਈ ਹੈ, ਵੀਜ਼ਾ ਸਕਸੈਸ ਰੇਟ ਕਾਫੀ ਜ਼ਿਆਦਾ ਹੁਣ ਡਿੱਗ ਚੁੱਕਾ ਹੈ, ਜਿਸ ਦੇ ਕਾਰਨ ਹੁਣ ਵੀਜ਼ੇ ਅਪਰੂਵ ਹੋਣੇ ਕਾਫੀ ਜ਼ਿਆਦਾ ਮੁਸ਼ਕਿਲ ਹੋ ਚੁੱਕੇ ਹਨ। ਕੈਨੇਡਾ ਵੱਲੋਂ ਖੁਦ ਹੀ ਡਾਟਾ ਸਾਂਝਾ ਕਰਦਿਆਂ ਦੱਸਿਆ ਗਿਆ ਹੈ ਕਿ ਤੇਈ ਲੱਖ ਤੋਂ ਵੱਧ ਵੀਜ਼ੇ ਉਹਨਾਂ ਵੱਲੋਂ ਰਿਫਿਊਜ਼ ਕਰ ਦਿੱਤੇ ਗਏ ਹਨ। ਪਿਛਲੇ ਕੁਝ ਸਾਲ, ਯਾਨੀ ਕਿ ਇੱਕ ਦੋ ਸਾਲਾਂ ਦੌਰਾਨ ਹੀ ਉਹਨਾਂ ਵੱਲੋਂ ਇਹ ਤੇਈ ਲੱਖ ਤੋਂ ਵੱਧ ਵੀਜ਼ੇ ਰਿਫਿਊਜ਼ ਕਰ ਦਿੱਤੇ ਗਏ ਹਨ। ਸੋ ਇਸੇ ਦੌਰਾਨ ਹੁਣ ਜਿਹੜੇ ਵੀ ਪੰਜਾਬੀ ਭਾਰਤੀ ਕੈਨੇਡਾ ਡੇ ਤੇ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹਨ, ਜੇਕਰ ਉਹਨਾਂ ਦੀ ਫਾਈਲ ਸਟਰੋਂਗ ਨਹੀਂ ਹੈ ਅਤੇ ਉਹਨਾਂ ਕੋਲ ਕੈਨੇਡਾ ਜਾਣ ਦਾ ਕੋਈ ਵੈਲਿਡ ਕਾਰਨ ਨਹੀਂ ਹੈ, ਤਾਂ ਉਹ ਆਪਣੀ ਫਾਈਲ ਨੂੰ ਅਜੇ ਅਪਲਾਈ ਨਾ ਕਰਨ, ਕਿਉਂਕਿ ਉਹਨਾਂ ਦਾ ਵੀਜ਼ਾ ਰਿਫਿਊਜ਼ ਹੀ ਹੋਣਾ ਹੈ। ਏਜੰਟਾਂ ਨੇ ਤਾਂ ਆਪਣੇ ਪੈਸੇ ਬਣਾਉਣੇ ਨੇ, ਪੈਸਾ ਉਹਨਾਂ ਨੂੰ ਬਣਦਾ, ਉਹਨਾਂ ਨੇ ਤੁਹਾਡੇ ਤੋਂ ਕੀ ਲੈਣਾ ਹੈ? ਬਾਕੀ ਪੰਜਾਬੀਓ, ਤੁਸੀਂ ਕਾਫੀ ਜ਼ਿਆਦਾ ਸਮਝਦਾਰ ਹੋ ਕਿ ਕੈਨੇਡਾ ਵੱਲੋਂ ਹੁਣ ਵੀਜ਼ੇ ਕਾਫੀ ਜ਼ਿਆਦਾ ਰਿਜੈਕਟ ਕੀਤੇ ਜਾ ਰਹੇ ਨੇ। ਜੇਕਰ ਪ੍ਰੋਸੈਸਿੰਗ ਟਾਈਮ ਦੀ ਗੱਲ ਕਰੀਏ ਤਾਂ ਪ੍ਰੋਸੈਸਿੰਗ ਟਾਈਮ ਇਸ ਸਮੇਂ ਕਾਫੀ ਜ਼ਿਆਦਾ ਘੱਟ ਬੇਸ਼ੱਕ ਹੋ ਚੁੱਕਿਆ ਹੈ, ਪਰ ਪਰ ਸਕਸੈਸ ਰੇਟ ਇਸ ਸਮੇਂ ਕਾਫੀ ਜ਼ਿਆਦਾ ਹਾਈ ਚੱਲ ਰਿਹਾ ਹੈ। ਲਗਾਤਾਰ ਵੀਜ਼ੇ ਰਿਫਿਊਜ਼ ਹੋ ਰਹੇ ਹਨ, ਖਾਸ ਕਰਕੇ ਜਿਨ੍ਹਾਂ ਦੀਆਂ ਕੈਨੇਡਾ ਤੋਂ ਸਪਾਂਸਰਸ ਆ ਰਹੀਆਂ ਹਨ, ਉਹਨਾਂ ਦੇ ਵੀਜ਼ੇ ਅਪਰੂਵ ਹੋ ਰਹੇ ਹਨ। ਪਰ ਹੋਟਲ ਬੁਕਿੰਗ ਤੇ ਜੇਕਰ ਤੁਸੀਂ ਵੀਜ਼ਾ ਅਪਲਾਈ ਕਰਨ ਜਾ ਰਹੇ ਹੋ, ਇਹ ਜਿਹੜਾ ਕੈਨੇਡਾ ਦਾ ਕੈਨੇਡਾ ਡੇ ਆਉਣ ਵਾਲਾ ਹੈ, ਸੋ ਉਸ ਤੇ ਜੇਕਰ ਤੁਸੀਂ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਫਾਈਲ ਕਾਫੀ ਸਟਰੋਂਗ ਹੋਣੀ ਚਾਹੀਦੀ ਹੈ, ਨਹੀਂ ਤਾਂ ਤੁਹਾਡਾ ਕੈਨੇਡਾ ਵੀਜ਼ਾ ਜਿਹੜਾ ਹੈ ਰਿਫਿਊਜ਼ ਕਰ ਸਕਦੀ ਹੈ। ਇਹ ਸੀਗੀ ਜੀ ਕੈਨੇਡਾ ਦੀ ਅੱਜ ਦੀ ਸਭ ਤੋਂ ਵੱਡੀ ਅਪਡੇਟ। ਜੇਕਰ ਤੁਸੀਂ ਕੈਨੇਡਾ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਖਬਰਾਂ ਇਸੇ ਤਰ੍ਹਾਂ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਅੱਜ ਹੀ ਜੁਆਇਨ ਕਰ ਲਓ, ਕਿਉਂਕਿ ਇਸ ਦੇ ਵਿੱਚ ਕੈਨੇਡਾ ਨਾਲ ਜੁੜੀਆਂ ਹੋਈਆਂ ਸਾਰੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦੀਆਂ ਨੇ। ਮਿਲਦੇ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।